ਕਿ ਇਹਨਾਂ ਨੇ ਤਿੰਨ ਵਜੇ ਨਹਿਰ 'ਚ ਨਹਾਉਣ ਨੂੰ ਖੜਿਆ ਤੇ ਉਹਨਾਂ ਨੂੰ ਨਹੀਂ ਲੱਭਿਆ। ਫਿਰ ਸੱਤ ਚਾਰ ਜਾਂ ਪੰਜ ਵਜੇ ਇਹਨਾਂ ਨੂੰ ਬੱਚਿਆਂ ਨੇ ਇਹਨਾਂ ਨੂੰ ਫੋਨ ਕੀਤਾ ਵੀ ਤੁਹਾਡਾ ਬੱਚਾ ਡੁੱਬ ਗਿਆ ਵਾ। ਇਹਨਾਂ ਨੇ ਬੱਚੇ ਨੂੰ ਵਿਚਾਰੇ ਨੂੰ ਪਤਾ ਨਹੀਂ ਕਿੱਦਾਂ ਮਾਰਿਆ, ਕਿੱਦਾਂ ਨਹੀਂ। ਬੱਚੇ ਨੂੰ ਅੱਜ ਪੰਜਵੇਂ ਦਿਨ ਲਾਸ਼ ਲੱਭੀ ਸਾਨੂੰ। ਬੱਚਾ ਸਾਡਾ ਅਠਾਰਾਂ ਸਾਲਾਂ ਦਾ ਹੀ, ਬਿਲਕੁਲ ਭੋਲਾ ਹੀ, ਔਰ ਸਾਡੇ ਬੱਚੇ ਨੂੰ ਉਹਨਾਂ ਨੇ ਬੇਰਹਿਮੀ ਦੇ ਨਾਲ ਮਾਰਿਆ ਏ।
ਕਿਉਂਕਿ ਛੋਟੇ ਬੱਚੇ ਸੀ, ਇਹ ਮੇਲਾ ਵੇਖਣ ਗਏ ਸੀ, ਉੱਥੋਂ ਨਹਾ ਕੇ ਜ- ਉੱਥੇ ਨਹਾਉਣ ਡਿਆ ਪਏ ਰਸਤੇ 'ਚ। ਨਹਾਉਣ ਤੋਂ ਬਾਅਦ ਇਹਨਾਂ ਦੀ ਕੋਈ ਇਹੋ ਜਿਹੀ ਕੋਈ ਗੱਲ ਨਹੀਂ ਆਈ ਜੀ।
ਇਹਨਾਂ ਦਾ ਭਾਜੀ ਘਰ ਵੀ ਹੈ ਨੀਗਾ, ਭੱਠੇ ਤੇ ਵਿਚਾਰੇ ਉੱਦਾਂ ਰਹਿੰਦੇ ਆ, ਬਹੁਤ ਗਰੀਬ।
ਫੋਟੋ ਕਿਹਦੇ ਗੁੰਮ ਹੋਇਆ?
ਨਹੀਂ ਪੁੱਛਿਆ ਸਾਨੂੰ, ਕਿਸੇ ਨੇ ਨਹੀਂ ਪੁੱਛਿਆ ਤੁਹਾਡਾ ਪੁੱਤ ਹੀ, ਤੁਹਾਡਾ ਪਿਓ ਗੱਭਰੂ ਪੁੱਤ ਹੀ ਸੋਹਣਾ ਹੀ, ਉਹ ਤੇ ਵੇਖਿਆ ਨਹੀਂ ਜਾਂਦਾ, ਇੰਨੀ ਬੁਰੀ ਹਾਲਤ ਤੋਂ ਵੇਖਿਆ ਨਹੀਂ ਜਾਂਦਾ। ਮੇਰਾ ਵੀਰਾ ਆਇਆ ਹਰ ਤੋਂ ਨਹੀਂ ਵੇਖਿਆ ਜਾਂਦਾ। ਹਾਏ, ਉਹਨੇ ਕੀ ਬਤਾੜਾ ਹੀ ਕਹਿਦਾ। ਹਾਏ, ਸਾਡਾ ਵੀਰ ਨਹੀਂ ਜੇ ਆਉਣਾ, ਸਾਡਾ ਵੀਰ ਨਹੀਂ ਜੇ ਆਉਣਾ। ਬੱਚੇ ਨੂੰ ਸਵੇਰੇ ਅੱਠ ਵਜੇ ਘਰੋਂ ਲੈ ਕੇ ਗਏ ਆਏ ਤੇ ਮੁੜ ਕੇ ਇਹਨਾਂ ਨੇ ਤਿੰਨ ਵਜੇ ਨਹਿਰ 'ਚ ਨਹਾਉਣ ਨੂੰ ਖੜਿਆ ਤੇ ਤਿੰਨ ਵਜੇ ਫੋਨ ਕਰਤਾ। ਚਾਰ ਵਜੇ ਪਹਿਲਾਂ ਨਹਿਰ ਤੋਂ ਲੱਭਦੇ ਰਹੇ ਬੱਚੇ ਨੂੰ ਤੇ ਉਹਨਾਂ ਨੂੰ ਨਹੀਂ ਲੱਭਿਆ। ਫਿਰ ਸੱਤ ਚਾਰ ਜਾਂ ਪੰਜ ਵਜੇ ਇਹਨਾਂ ਨੂੰ ਬੱਚਿਆਂ ਨੇ ਇਹਨਾਂ ਨੂੰ ਫੋਨ ਕੀਤਾ ਵੀ ਤੁਹਾਡਾ ਬੱਚਾ ਡੁੱਬ ਗਿਆ ਵਾ। ਇਹਨਾਂ ਨੇ ਬੱਚੇ ਨੂੰ ਵਿਚਾਰੇ ਨੂੰ ਪਤਾ ਨਹੀਂ ਕਿੱਦਾਂ ਮਾਰਿਆ, ਕਿੱਦਾਂ ਨਹੀਂ।
ਕਿੰਨਾ
ਕੀ ਨਾਂ ਤੁਹਾਡੇ ਬੱਚੇ ਦਾ?
ਬੱਚੇ ਦੇ ਨਾਂ ਅਕਾਸ਼ਦੀਪ ਸਿੰਘ।
ਅਕਾਸ਼ਦੀਪ ਸਿੰਘ ਜੀ। ਕਿੰਨੇ ਦਿਨ ਹੋ ਗਏ ਬੱਚੇ ਗਏ ਨੂੰ?
ਬੱਚੇ ਨੂੰ ਅੱਜ ਪੰਜਵੇਂ ਦਿਨ ਲਾਸ਼ ਲੱਭੀ ਸਾਨੂੰ ਕੱਲ੍ਹ ਦੀ ਸ਼ਾਮ।
ਜਦੋਂ ਬੱਚਾ ਗੁੰਮ ਹੈ, ਥਾਣੇ ਰਿਪੋਰਟ ਲਿਖਾਈ ਸੀ?
ਹਾਂਜੀ, ਲਿਖਾਈ ਸੀ।
ਅੱਜ ਕਿ-
ਉਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਸਾਨੂੰ ਪੰਜ ਦਿਨ ਹੋ ਗਏ ਧੱਕੇ ਖਾਂਦਿਆਂ ਨੂੰ।
ਅੱਜ ਕਿੱਥੋਂ ਮਿਲੀ ਇਹ ਲਾਸ਼ ਇਹ?
ਲਾਸ਼ ਸਾਨੂੰ ਸ਼ਕਰੀ ਪਿੰਡ ਉਧਰੋਂ ਮਿਲੀ ਆ।
ਕੀ ਮੰਗ ਕਰਦੇ ਜੀ ਹੁਣ?
ਮੰਗ ਇਹ ਕਰਦੇ ਸਾਡੇ ਬੱਚੇ ਨੂੰ ਇਨਸਾਫ ਦਿੱਤਾ ਜਾਵੇ। ਸਾਡੇ ਬੱਚੇ ਨੂੰ ਉਹਨਾਂ ਨੇ ਬੇਰਹਿਮੀ ਦੇ ਨਾਲ ਮਾਰਿਆ ਏ। ਬੱਚਾ ਸਾਡਾ ਅਠਾਰਾਂ ਸਾਲਾਂ ਦਾ ਹੀ, ਬਿਲਕੁਲ ਭੋਲਾ ਹੀ, ਉਹ ਘਰੋਂ ਲੈਣ ਆਈ, ਉਹ ਚੁੱਪ ਕਰਕੇ ਚਲ ਗਿਆ। ਉਹਦੀ ਮੰਮਾ ਨੇ ਕਿਹਾ ਵੀ ਕਾਸ਼ ਨਾ ਜਾ, ਕਿੱਥੇ ਚੱਲਿਆ? ਮੰਮਾ ਮੈਂ ਆਉਣਾ ਵਾ। ਫਿਰ ਇਹਨਾਂ ਨੇ ਘਰੇ ਨਹੀਂ ਭੇਜਿਆ। ਮੁੜ ਕੇ ਅੱਜ ਪੰਜ ਦਿਨ ਹੋ ਗਏ ਆ, ਸਾਡੀ ਕੋਈ ਸੁਣਵਾਈ ਨਹੀਂ ਕੀਤੀ ਇਹਨਾਂ ਨੇ।
ਚਲੋ, ਬੱਚੇ ਦੀ ਲਾਸ਼ ਮਿਲੀ, ਉਹਦਾ ਕਾਰਨ ਕੀ ਸੀ?
ਇਹ ਬੱਚੇ ਦੀ ਲਾਸ਼ ਜਿਹੜੀ ਹੈ, ਇੱਕੀ ਤਰੀਕ ਨੂੰ ਇਹ ਬੱਚੇ ਦੇ ਮਾਂ ਪਿਓ ਨੇ, ਅਕਾਸ਼ਦੀਪ ਸਿੰਘ ਪੁੱਤਰ ਮਨਜੀਤ ਸਿੰਘ ਵਾਸੀ ਭੱਠਾ ਅਹ, ਖਵਾਸਪੁਰ, ਭੱਠੇ ਦੇ ਕੰਮ ਕਰਦੇ ਸੀ। ਇਹਨਾਂ ਨੇ ਅਹ, ਰਪਟ ਦਾ- ਸਾਨੂੰ ਦੱਸਿਆ ਸੀ ਕਿ ਬੱਚਾ ਸਾਡਾ ਮੇਲਾ ਵੇਖਣ ਗਿਆ ਵੈਂਪੁਰੀ ਤੋਂ ਵਾਪਸ ਨਹੀਂ ਆਇਆ। ਜੋ ਇਸ ਸੰਬੰਧ ਵਿੱਚ ਅਸੀਂ ਅ, ਰਪਟ ਦਰਜ ਕਰਕੇ ਇਸ਼ਤਿਹਾਰ ਸਰੂਪ ਹੋਗਾ ਜਾਰੀ ਕਰ ਦਿੱਤਾ ਸੀ ਤੇ ਉਸ ਤੋਂ ਬਾਅਦ ਪਤਾ ਲੱਗਾ ਕਿ ਇਹ ਬੱਚੇ ਜਿਹੜੇ ਆ ਇਹ ਨਹਾਉਂਦੇ ਸੀ ਕਿਤੇ। ਉਸ ਤੋਂ ਅਸੀਂ ਕੱਲ ਇਹਦਾ ਵੈਰੀਫਾਈ ਕਰਦੇ ਰਹੇ। ਕੱਲ ਇਹਦੀ ਡੈਡ ਬੋਡੀ ਜਿਹੜੀ ਆ ਪਿੰਡ ਸ਼ਕਰੀ ਤੋਂ ਅ, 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 ਸੂਏ ਤੋਂ ਨਹਿਰ ਤੋਂ ਮਿਲੀ ਹੈ ਜੀ। ਉਹ ਅੱਜ ਪੋਸਟਮਾਰਟਮ ਵਾਸਤੇ ਇੱਥੇ ਲੈ ਆਂਦੀ ਆ। ਡਾਕਟਰ ਦੀ ਰਿਪੋਰਟ ਆਉਣ ਤੋਂ ਬਾਅਦ ਜੋ ਵੀ ਕਾਨੂੰਨੀ ਕਾਰਵਾਈ ਹੋਏਗੀ, ਜੋ ਡਾਕਟਰ ਦੀ ਰਿਪੋਰਟ ਆਏਗੀ, ਉਸ ਤੋਂ ਬਾਅਦ ਕਾਨੂੰਨੀ ਕਾਰਵਾਈ ਹੋਏਗੀ।
ਘਰ ਦੇ ਸ਼ੰਕਾ ਕਰ ਰਹੇ ਵੀ ਉਹ ਮੁੰਡੇ ਕਿਤੇ ਸੱਟ ਫੇਟ ਕੋਈ ਗੱਲਬਾਤ?
ਨਹੀਂ, ਉਹ ਅਸੀਂ ਸਾਰਾ ਵੈਰੀਫਾਈ ਕਰ ਲਿਆ। ਅਸੀਂ ਉਹ ਅ, ਕਿਉਂਕਿ ਛੋਟੇ ਬੱਚੇ ਸੀ, ਇਹ ਮੇਲਾ ਵੇਖਣ ਗਏ ਸੀ, ਉੱਥੋਂ ਨਹਾ ਕੇ ਜ- ਉੱਥੇ ਨਹਾਉਣ ਡਿਆ ਪਏ ਰਸਤੇ 'ਚ। ਨਹਾਉਣ ਤੋਂ ਬਾਅਦ ਇਹਨਾਂ ਦੀ ਕੋਈ ਇਹੋ ਜਿਹੀ ਕੋਈ ਗੱਲ ਨਹੀਂ ਆਈ ਜੀ। ਬਕਾਇਦਾ ਅਸੀਂ ਵੈਰੀਫਾਈ ਕਰ ਲਿਆ ਜੀ। ਉਹ ਬਾਕੀ ਪੋਸਟਮਾਰਟਮ ਰਿਪੋਰਟ ਆਉਣ ਤੋਂ ਬਾਅਦ ਹੀ ਅ, ਅਗਲੀ ਕਾਰਵਾਈ ਹੋਏਗੀ।
ਲੱਗਦਾ ਇਹ ਡੁੱਬਣ ਕਰਕੇ ਹੋਈ ਡੈਥ ਇਹਦੀ?
ਹਾਂਜੀ ਹਾਂਜੀ ਉਹ ਬਣ ਕੇ ਉੱਥੇ ਕਲੀਅਰ ਹੋ ਗਿਆ ਜੀ। ਉਹ ਕੱਲ੍ਹ ਅਸੀਂ ਡੈਡ ਬੋਡੀ ਉੱਥੋਂ ਲੈ ਆਏ ਜੀ।
ਓਕੇ।